ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ ਤੇ ਅੱਜ ਅਸੀਂ ਗੱਲ ਕਰਾਂਗੇ ਦੋਸਾਂਝਾਂ ਵਾਲੇ Diljit Dosanjh ਦੀ, ਕਿ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਕਨਸਰਟਸ ਕਰਕੇ ਆਪਣੀਆਂ ਬਹੁਤ ਵੱਡੀਆਂ ਵੱਡੀਆਂ ਐਲਬਮਾਂ, ਬਹੁਤ ਵੱਡੀਆਂ ਵੱਡੀਆਂ ਫਿਲਮਾਂ ਦੇ ਨਾਲ ਲੋਕਾਂ ਦੇ ਦਿਲਾਂ 'ਚ ਘਰ ਤੱਕ ਕੀਤਾ ਹੈ। ਪਰ ਤੁਹਾਨੂੰ ਦੱਸ ਦਿੰਦੇ ਕਿ ਹੁਣ Diljit Dosanjh ਦੀ ਇੱਕ ਹੋਰ ਅਪਡੇਟ ਜੋ ਹੈ ਸਾਹਮਣੇ ਆਈ ਹੈ, ਉਹ ਜਿਹੜੀ ਰਿਪੋਰਟ ਦੇ ਬਾਰੇ ਅਸੀਂ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ, ਉਹ ਵਾਕਿਆ ਦੇ ਵਿੱਚ ਹੀ ਰੂਹ ਨੂੰ ਵੀ ਖੁਸ਼ ਕਰਦੀ ਹੈ ਔਰ ਦਿਲ ਨੂੰ ਵੀ ਖੁਸ਼ ਕਰਦੀ ਹੈ। ਉਹਨਾਂ ਦੇ ਫੈਨਸ ਜੋ ਨੇ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋਣਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ Met Gala, ਜਿਹਦੇ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਕਿ ਬਹੁਤ ਵੱਡਾ, ਇੰਡੀਆ ਦਾ ਬਹੁਤ ਵੱਡਾ ਜੋ ਹੈ ਇਹ ਫੈਸ਼ਨ ਸ਼ੋ, ਡਿਜ਼ਾਈਨਰਸ ਦਾ ਸ਼ੋ, ਜਿਹਦੇ ਵਿੱਚ Diljit Dosanjh ਜੋ ਨੇ Debut ਕਰਨ ਜਾ ਰਹੇ ਨੇ। ਇਹ ਸ਼ੋਅ ਦੇ ਬਾਰੇ ਅਗਰ ਅਸੀਂ ਗੱਲ ਕਰੀਏ ਕਿ Met Gala ਕੀ ਹੈ, Met Gala ਉਹ ਸ਼ੋਅ ਹੈ ਜਿਸ ਨੂੰ ਫੰਡ ਰੇਜ਼ ਕਰਨ ਦੇ ਲਈ ਸ਼ੁਰੂ ਕੀਤਾ ਗਿਆ ਸੀ 1948 ਦੇ ਵਿੱਚ ਕਿਸੇ ਡਿਜ਼ਾਈਨਰ ਦੇ ਵੱਲੋਂ, ਕਿ ਉਹ ਫੰਡ ਰੇਜ਼ ਕਰ ਪਾਏ ਆਪਣੇ ਡਿਜ਼ਾਈਨਸ ਨੂੰ, ਆਪਣੇ ਫੈਸ਼ਨ ਨੂੰ, ਤਾਂ ਕਿ ਉਹ ਐਗਜ਼ੀਬਿਸ਼ਨਸ ਕਰੇ, ਲੋਕ ਵਿਜ਼ਿਟ ਕਰਨ। ਲੇਕਿਨ ਉਹਨੂੰ ਨਹੀਂ ਪਤਾ ਸੀਗਾ ਕਿ ਇਹ ਸ਼ੋਅ ਇੰਨਾ ਹਿੱਟ ਹੋ ਜਾਏਗਾ, ਇੰਨਾ ਜ਼ਿਆਦਾ ਲੋਕ ਇਸ ਸ਼ੋਅ ਨੂੰ ਪਿਆਰ ਕਰਨਗੇ ਕਿ ਇਸ ਸ਼ੋਅ ਦੇ ਵਿੱਚ ਹਾਲੀਵੁੱਡ, ਬਾਲੀਵੁੱਡ ਦੇ ਕਲਾਕਾਰ ਵੀ ਸ਼ਿਰਕਤ ਕਰਨਗੇ। ਤੁਹਾਨੂੰ Met Gala ਦੇ ਬਾਰੇ ਦੱਸ ਦਿੰਦੇ ਹਾਂ ਕਿ Met Gala 1948 ਦੇ ਵਿੱਚ ਸ਼ੁਰੂ ਹੋਇਆ ਔਰ ਇਸ ਨੂੰ ਅੱਜ ਜੋ ਹੈ ਮੈਨੇਜ ਕਰ ਰਹੀ ਹੈ ਵੋਗ ਦੀ ਐਡੀਟਰ ਇਨ ਚੀਫ, ਉਹ ਮੈਨੇਜ ਕਰ ਰਹੀ ਹੈ। ਔਰ ਤੁਹਾਨੂੰ ਦੱਸ ਦਿੰਦੇ ਕਿ 2025 ਦੇ Met Gala show ਦੇ ਵਿੱਚ Diljit Dosanjh debut ਕਰਨ ਜਾ ਰਹੇ ਨੇ। ਹੁਣ ਇਹ Debut ਜਿਹੜਾ ਹੈ ਆਪਣੇ ਸਿੰਗਿੰਗ ਅੰਦਾਜ਼ ਦੇ ਨਾਲ ਕਰਨਗੇ ਜਾਂ ਫਿਰ ਐਜ਼ ਅ ਮਾਡਲ ਕਰਨਗੇ ਜਾਂ ਕਿਸੇ ਦੇ ਕੱਪੜਿਆਂ ਨੂੰ ਹਾਈਲਾਈਟ ਕਰਨਗੇ, ਕਿਉਂਕਿ ਡਿਜ਼ਾਈਨਰਸ ਦਾ ਸ਼ੋਅ ਹੈ ਬੇਸਿਕਲੀ। ਸੋ ਇਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਹਸਤੀਆਂ ਨੇ ਉਹ ਸ਼ਿਰਕਤ ਕਰਦੀਆਂ ਨੇ। 500 ਤੋਂ ਜ਼ਿਆਦਾ ਲੋਕ, ਯਾਨੀ ਕਿ VVIP ਲੋਕ ਜਿਹੜੇ ਨੇ ਇਸ ਸ਼ੋਅ ਦੇ ਵਿੱਚ ਐਂਟਰ ਹੁੰਦੇ ਨੇ। 500 ਤੋਂ ਜ਼ਿਆਦਾ ਐਂਟਰੀ ਨਹੀਂ ਹੋ ਸਕਦੀ, ਫੋਨਸ ਬਿਲਕੁਲ ਵੀ ਅਲਾਉਡ ਨਹੀਂ ਹੁੰਦੇ ਔਰ ਕਲਾਕਾਰ ਜੋ ਨੇ ਇੱਥੇ ਪਹੁੰਚ ਕੇ ਆਪਣੇ ਆਪਣੇ ਕੱਪੜਿਆਂ ਦੇ ਨਾਲ ਆਪਣੇ ਵੱਖਰੇ ਵੱਖਰੇ ਟੈਲੈਂਟ ਨੂੰ ਜੋ ਹੈ ਉਹ ਹਾਈਲਾਈਟ ਕਰਦੇ ਨੇ। ਇੱਕ ਤਰ੍ਹਾਂ ਦੀ ਐਗਜ਼ੀਬਿਸ਼ਨ ਕਹਿ ਸਕਦੇ ਹਾਂ। ਬਹੁਤ ਵੱਡੀ ਇੰਡਸਟਰੀ ਹੈ ਔਰ ਅੰਬਾਨੀਜ਼ ਨੇ ਵੀ ਹੁਣ ਇਸ ਸ਼ੋਅ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦੀ ਅਗਰ ਗੱਲ ਕਰੀਏ ਤਾਂ ਸਾਰੇ ਹਾਲੀਵੁੱਡ ਸੈਲੀਬ੍ਰਿਟੀਜ਼ ਜਿਹੜੇ ਨੇ, ਹਾਲੀਵੁੱਡ ਡਿਜ਼ਾਈਨਰਸ ਜਿਹੜੇ ਨੇ, ਉਸ ਸ਼ੋਅ ਦੇ ਵਿੱਚ ਸ਼ਿਰਕਤ ਕਰਦੇ ਸੀ ਆਪਣੇ ਮਾਡਲਸ ਦੇ ਨਾਲ, ਜਾਂ ਫਿਰ ਕਹਿ ਸਕਦੇ ਹਾਂ ਕਿ ਆਪਣੇ ਕੱਪੜਿਆਂ ਨੂੰ ਲੈ ਕੇ ਉਹ ਹਾਈਲਾਈਟ ਕਰਦੇ ਸੀਗੇ ਕਲਾਕਾਰਾਂ ਤੇ ਉਹਨਾਂ ਨੂੰ ਵੇਅਰ ਕਰਾ ਕੇ। ਸੋ ਹੁਣ ਬਾਲੀਵੁੱਡ ਦੇ ਬਹੁਤ ਸਾਰੇ ਕਲਾਕਾਰ, ਜਿਨ੍ਹਾਂ ਦੇ ਵਿੱਚ ਅਸੀਂ ਵਾਇਰਲ ਹੁੰਦੀਆਂ ਵੀ ਦੇਖਦੇ ਕਿ ਆਲੀਆ ਭੱਟ, ਦੀਪਿਕਾ ਪਾਦੂਕੋਣ ਤੇ ਹੋਰ ਵੀ ਬਹੁਤ ਸਾਰੇ ਨਾਮੀ ਕਲਾਕਾਰ ਜਿਹੜੇ ਨੇ Met Gala show ਦੇ ਵਿੱਚ ਪਹੁੰਚਦੇ ਨੇ। ਸੋ 2025 ਦੇ ਵਿੱਚ ਇਸ ਵਕਤ ਦੀ ਸਭ ਤੋਂ ਵੱਡੀ ਇਹ ਅਪਡੇਟ ਸੀਗੀ ਕਿ Diljit Dosanjh ਵੀ ਜੋ ਨੇ ਉਹ ਸ਼ਿਰਕਤ ਕਰ ਸਕਦੇ ਨੇ, ਉਹ ਪਹੁੰਚਣਗੇ ਔਰ ਬਹੁਤ ਖਾਸ ਹੋਣ ਵਾਲਾ Diljit Dosanjh ਦਾ ਉਹ ਅੰਦਾਜ਼ ਦੇਖਣਾ। ਔਰ Met Gala ਦੇ ਬਗੈਰ ਅਗਰ ਗੱਲ ਕਰੀਏ ਤਾਂ ਇਹ ਹਾਲੀਵੁੱਡ ਦਾ ਬੇਸਿਕਲੀ ਸ਼ੋਅ ਹੈ ਔਰ ਫੰਡ ਰੇਜ਼ ਕਰਨ ਵਾਲਾ ਹੈ। ਸਭ ਤੋਂ ਵੱਡੀ ਖਾਸ ਗੱਲ ਇਸ ਸ਼ੋਅ ਦੀ ਇਹ ਹੈ ਕਿ ਕਲਾਕਾਰ ਇਸ ਸ਼ੋਅ ਦੇ ਵਿੱਚ ਜਾਣ ਦੇ ਲਈ ਪੈਸੇ ਨਹੀਂ ਲੈਂਦੇ, ਬਲਕਿ ਪੈਸੇ ਦੇ ਕੇ ਸ਼ੋਅ ਦੇਖਦੇ ਨੇ। ਪੈਸੇ ਦੇ ਕੇ ਜਿਹੜਾ ਹੈ ਉਹ ਸ਼ੋਅ ਅੰਦਰ ਦੇਖਣ ਦੇ ਲਈ ਸਪੈਸ਼ਲ ਜਾਂਦੇ ਨੇ। ਔਰ ਇਸ ਸ਼ੋਅ ਦੀ ਅਗਰ ਟਿਕਟ ਦੀ ਗੱਲ ਕਰੀਏ ਤਾਂ ਹਰ ਸਾਲ ਇਸ ਟਿਕਟ ਦੇ ਵਿੱਚ ਜਿਹੜਾ ਇਨਕਰੀਜ਼ ਹੁੰਦਾ ਹੈ, ਵੱਧਦੇ ਆ ਪੈਸੇ। ਪਹਿਲਾਂ 25 ਲੱਖ ਸੀਗਾ, ਹੁਣ 2 ਕਰੋੜ ਤੱਕ ਇਸ ਦੀ ਕੀਮਤ ਜਿਹੜੀ ਹੋ ਚੁੱਕੀ ਹੈ, ਯਾਨੀ ਕਿ ਅਮਰੀਕਨ ਡਾਲਰਸ ਦੇ ਵਿੱਚ ਇਸ ਟਿਕਟ ਨੂੰ ਜਿਹੜਾ ਲੋਕ ਖਰੀਦਦੇ ਨੇ ਔਰ ਕਲਾਕਾਰ ਖੁਦ ਇਸ ਟਿਕਟ ਨੂੰ ਲੈ ਕੇ ਅੰਦਰ ਜਾਂਦੇ ਨੇ। ਔਰ ਟਿਕਟ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਫੰਡ ਜਿਹੜਾ ਕਲਾਕਾਰ ਦਿੰਦੇ ਨੇ, ਫਿਰ ਅੰਦਰ ਐਂਟਰ ਹੁੰਦੇ ਨੇ। ਸੋ ਇਸ ਫਿਲਮ ਦੇ ਲਈ ਇਸ ਅਵਾਰਡ ਸ਼ੋਅ ਦੇ ਲਈ, ਇਸ ਜੋ Met Gala event ਹੁੰਦਾ, ਇਸ ਦੇ ਵਿੱਚ ਕੋਈ ਵੀ ਕਲਾਕਾਰ ਪੈਸੇ ਲੈਂਦਾ ਨਹੀਂ ਹੈ, ਬਲਕਿ ਪੈਸੇ ਦੇ ਕੇ ਜੋ ਹੈ ਇਸ ਸ਼ੋਅ ਦੇ ਅੰਦਰ ਐਂਟਰ ਹੁੰਦਾ। ਸੋ Diljit Dosanjh ਦੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਹੋਰ ਕਿਹੜੇ ਬਾਲੀਵੁੱਡ ਕਲਾਕਾਰ ਦੀ ਅਪਡੇਟ ਜਲਦੀ ਸਾਹਮਣੇ ਆਉਂਦੀ, ਉਹਦੇ ਬਾਰੇ ਵੀ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ।